ਪੰਜਾਬ ਪੁਲਿਸ ਦੇ ਇੱਕ ਸਾਬਕਾ ਉੱਚ ਅਧਿਕਾਰੀ ਦੇ ਪੁੱਤ ਦੇ ਮੌਤ ਦੇ ਮਾਮਲੇ ਦੇ ਵਿੱਚ ਇਹ ਥੋੜਾ ਸ਼ੱਕੀ ਮਾਮਲਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਮੁਹੰਮਦ ਮੁਸਤਫਾ ਨਾਮ ਦੱਸਿਆ ਜਾ ਰਿਹਾ ਹੈ, ਜੋ ਸਾਬਕਾ ਪੁਲਿਸ ਅਧਿਕਾਰੀ ਸੀਗੇ। ਕਿਸ ਤਰੀਕੇ ਦਾ ਇਸ ਪੂਰੇ ਕੇਸ ਦੇ ਵਿੱਚ ਟਵਿਸਟ ਆਇਆ? ਪਰਿਵਾਰ ਕੁਝ ਹੋਰ ਕਹਿੰਦਾ ਹੈ, ਜਾਂਚ ਕੁਝ ਹੋਰ ਦੱਸ ਰਹੀ ਹੈ।
ਕਿ ਜਦੋਂ ਆਪਾਂ ਮੁਹੰਮਦ ਮੁਸਤਫਾ ਦੀ ਗੱਲ ਕਰਦੇ ਹੈਗੇ ਆ, ਇਹਨਾਂ ਦਾ ਵੀ ਕਿਤੇ ਨਾ ਕਿਤੇ ਨਾਮ ਜਿਹੜਾ ਹੈਗਾ ਹੈ ਓਨਾ ਹੀ ਅਫਸਰਾਂ ਦੀ ਫਹਿਰਿਸਤ ਦੇ ਵਿੱਚ ਆਉਂਦਾ ਹੈਗਾ ਹੈ। ਖਾਸ ਕਰਕੇ ਫਿਰੋਜ਼ਪੁਰ ਦੇ ਵਿੱਚ ਜਿਹੜਾ 19 ਜਣਿਆਂ ਦਾ ਜਿਹੜਾ ਐਨਕਾਊਂਟਰ ਜਿਹੜਾ ਹੈ ਹੋਇਆ ਸੀ, 1990 ਦੇ ਦਹਾਕੇ ਦੀ ਜਿਹੜੀ ਗੱਲ ਹੈ, ਉੱਤੇ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਵੀ ਉਸ ਟਾਈਮ ਕਾਫੀ ਟਿੱਪਣੀ ਕੀਤੀ ਸੀ। ਪੁਰਾਣੀਆਂ ਅਖਬਾਰ ਦੀਆਂ ਕਟਿੰਗਸ ਵੀ ਜਿਹੜੀਆਂ ਮਿਲ ਜਾਂਦੀਆਂ ਨੇ। ਤੇ ਫਿਰ ਤੁਸੀਂ ਦੇਖੋ ਕਿ ਅਗਰ ਇਸ ਤਰ੍ਹਾਂ ਦੀਆਂ ਘਟਨਾਵਾਂ ਜੇ ਹੁੰਦੀਆਂ ਨੇ, ਬੰਦਾ ਕਿਹਦੇ ਲਈ ਕਰਦਾ? ਆਪਣੀ ਔਲਾਦ ਦੇ ਲਈ ਕਰਦਾ, ਜੇ ਆਪਾਂ ਜਨਰਲ ਤੌਰ ਤੇ ਦੇਖੀਏ। ਤੇ ਫਿਰ ਜਦੋਂ ਇਦਾਂ ਦੇ ਘਟਨਾਕ੍ਰਮ ਵਾਪਰਦੇ ਨੇ, ਉਦੋਂ ਫਿਰ ਕਿਹੜੇ ਬੰਨੇ ਨੂੰ ਗੱਲ ਜਿਹੜੀ ਹੈ ਜਾਂਦੀ ਹੈਗੀ ਹੈ? ਫਿਰ ਆਪਾਂ ਇਹ ਕਹਿ ਲਈਏ ਕਿ ਆਪਾਂ ਸੋਚਦੇ ਹੈਗੇ ਆ ਕਿ ਸ਼ਾਇਦ ਅਸੀਂ ਇੱਥੇ ਪੁੱਠੇ ਕੰਮ ਕਰਕੇ ਪੈਸੇ ਕਮਾ ਲਈਏ ਜਾਂ ਹੋਰ, ਜੇ ਮਾਵਾਂ ਦੇ ਪੁੱਤ ਮਾਰੇ ਜਾਂਦੇ ਨੇ, ਫਿਰ ਜਿਹੜਾ ਸਵਰਗ ਨਰਕ ਹੈ ਉਹ ਤਾਂ ਫਿਰ ਇੱਥੇ ਹੀ ਹੈ ਨਾ ਜਦੋਂ।
ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਸਸਪੈਂਡ ਕੀਤਾ ਜਾ ਚੁੱਕਿਆ ਹੈ। ਮੁੱਖ ਮੰਤਰੀ ਨੇ ਜਾਣਕਾਰੀ ਕਹਿੰਦੇ ਬੜੇ ਖੁੱਲੇ ਟਵੀਟ ਦੇ ਨਾਲ ਦਿੱਤੀ ਹੈ।
ਜੀ ਬਿਲਕੁਲ, ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਘਟਨਾਕ੍ਰਮ ਵਾਪਰਦਾ ਹੈਗਾ ਤੇ ਬਕਾਇਦਾ ਸੀਬੀਆਈ ਜਿਹੜੀ ਹੈਗੀ ਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਆ। ਹੁਣ ਮੁੱਖ ਮੰਤਰੀ ਨੇ ਥੋੜਾ ਹੈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਜੇ ਆਪਾਂ ਕਹੀਏ ਕਿ ਕੀਤੀ ਹੈਗੀ। ਉਹ ਕਹਿੰਦੇ ਕਿ ਮੇਰੇ ਵੱਲੋਂ ਮਹਿਕਮੇ ਤੋਂ ਜਿਹੜਾ ਹੈਗਾ ਸਸਪੈਂਡ ਕਰਨ ਦੇ ਜਿਹੜੇ ਆਦੇਸ਼ ਦਿੱਤੇ ਗਏ ਨੇ ਤੇ ਭ੍ਰਿਸ਼ਟਾਚਾਰ ਦੇ ਮਸਲੇ 'ਚ ਉਹ ਕਹਿੰਦੇ ਕਿ ਕਿਸੇ ਦਾ ਕੋਈ ਵੀ ਜਿਹੜਾ ਸਾਥ ਹੈ ਉਹ ਨਹੀਂ ਦਿੱਤਾ ਜਾਵੇਗਾ। ਹੁਣ ਜਿਹੜੇ ਆਪਾਂ ਕਹਿ ਲਈਏ ਕਿ ਟਿੱਪਣੀਕਾਰ ਹੈਗੇ ਨੇ ਜਾਂ ਜਿਹੜੇ ਬਹੁਤ ਸਾਰੇ ਐਕਸਪਰਟ ਹੈਗੇ ਨੇ, ਉਹ ਕਹਿੰਦੇ ਕਿ ਇੱਕ ਤਕਨੀਕੀ ਨੁਕਤਾ ਹੈਗਾ ਏ ਕਿ ਜੇ ਕਿਸੇ ਵੱਡੇ ਅਫਸਰ ਦੇ ਉੱਤੇ ਜਿਹੜਾ ਸਰਵਿਸ ਦੇ ਵਿੱਚ ਹੋਵੇ, ਚਾਹੇ ਡੀਆਈਜੀ ਹੋਵੇ, ਐਸਐਸਪੀ ਹੋਵੇ ਜਾਂ ਇਸ ਵੱਡੇ ਰੈਂਕ ਦਾ ਹੋਵੇ, ਤੇ ਜੇ ਉਹਨਾਂ ਤੇ ਕੋਈ ਪਰਚਾ ਦਰਜ ਹੋ ਜਾਂਦਾ ਹੈ 24 ਘੰਟੇ ਦੇ ਅੰਦਰ ਅੰਦਰ, 24 ਘੰਟੇ ਤੋਂ ਵੱਧ ਉਹ ਜਿਹੜਾ ਹੈਗਾ ਅੰਦਰ ਰਹਿੰਦੇ ਹੈਗੇ ਨੇ ਜੇਲ੍ਹ ਦੇ ਵਿੱਚ, ਤੇ ਉਹ ਆਟੋਮੈਟਿਕਲੀ ਹੀ ਬਾਏ ਦਾ ਬੁੱਕਸ ਜਾ ਕੇ ਉਹਨਾਂ ਨੂੰ ਸਸਪੈਂਡ ਕਰਨਾ ਪੈਂਦਾ ਹੈ। ਮਤਲਬ ਇੱਥੇ ਕੁਝ ਵਿਲੱਖਣ ਨਹੀਂ ਕੀਤਾ ਗਿਆ। ਬਕਾਇਦਾ ਬਹੁਤ ਸਾਰੇ ਜਿਹੜੇ ਲੋਕ ਹੈਗੇ ਨੇ ਉਹਨਾਂ ਨੇ ਇਸ ਤੇ ਟਿੱਪਣੀ ਵੀ ਜਿਹੜੀ ਕੀਤੀ ਹੈਗੀ ਹੈ, ਕੇਸੀ ਸਿੰਘ ਹੈਗੇ ਨੇ, ਉਹਨਾਂ ਨੇ ਵੀ ਇੱਥੇ ਟਿੱਪਣੀ ਜਿਹੜੀ ਕੀਤੀ ਹੈ। ਤੇ ਇਹ ਕਿਉਂਕਿ ਜੇ ਤਾਂ ਹੋਇਆ ਹੁੰਦਾ ਨਾ ਕਿ ਜਿਸ ਦਿਨ ਅਰੈਸਟ ਕੀਤਾ ਸੀ ਤੇ ਉਸੇ ਦਿਨ ਹੱਥੋਂ ਹੱਥ ਟਵੀਟ ਆਇਆ ਹੁੰਦਾ ਕਿ ਆਹ ਦੇਖੋ ਜੀ, ਅਸੀਂ ਤਾਂ ਭ੍ਰਿਸ਼ਟਾਚਾਰ ਦੇ ਬਿਲਕੁਲ ਖਿਲਾਫ ਹੈਗੇ ਆ। ਦੂਜਾ ਇਹ ਕਿ ਇੰਨੀ ਹਾਈ ਪਾਵਰ ਦੇ ਵਿੱਚ ਇੰਨਾ ਉੱਪਰਲੀ ਪੋਸਟ ਤੇ ਬੰਦਾ ਰਿਹਾ ਹੋਇਆ ਅਗਰ ਇਹ ਕੰਮ ਕਰ ਰਿਹਾ ਹੈ ਤੇ ਫਿਰ ਇਸ ਬਦਲਾਅ ਵਾਲੀ ਸਰਕਾਰ ਤੇ ਆਮ ਸਰਕਾਰਾਂ ਦੇ ਵਿੱਚ ਫਰਕ ਕੀ ਹੈਗਾ? ਇਹ ਲੋਕ ਜਿਹੜਾ ਹੈ ਸਵਾਲ ਕਰ ਰਹੇ ਹੈਗੇ ਨੇ। ਲੋਕੀ ਤਾਂ ਇਹ ਵੀ ਕਹਿ ਰਹੇ ਨੇ ਕਿ ਫਿਰ ਇਹਨਾਂ ਦੀ ਜਿਹੜੀ ਫੀਲਡ ਪੋਸਟਿੰਗ ਹੁੰਦੀ ਹੈ, ਕਿਉਂਕਿ ਜਦੋਂ ਇੰਨੇ ਵੱਡੇ ਲੈਵਲ ਤੇ ਕੋਈ ਅਫਸਰ ਲਾਇਆ ਜਾਂਦਾ, ਬਕਾਇਦਾ ਚੈੱਕਸ ਹੁੰਦੇ ਨੇ, ਤੇ ਜੇ ਇਹਨਾਂ ਦੇ ਨਾਲ ਕੁਝ ਪਹਿਲਾਂ ਇਹਨਾਂ ਦੇ ਲਿੰਕ ਹੈਗੇ ਸੀ ਜਾਂ ਫਿਰ ਤੁਹਾਡੀਆਂ ਏਜੰਸੀਆਂ ਕੀ ਕਰ ਰਹੀਆਂ ਸੀ ਉਸ ਟਾਈਮ ਤੇ, ਕਿਉਂਕਿ ਇਹਨਾਂ ਦੀ ਜਿਹੜਾ ਹਿਰਾਸਤ ਹੈ ਇਹ ਸੈਂਟਰ ਨੇ ਲਿਆ ਹੈਗਾ, ਸੀਬੀਆਈ ਸੈਂਟਰ ਵੱਲੋਂ ਕੰਮ ਕਰਦੀ ਹੈਗੀ ਹੈ। ਹੁਣ ਸੀਬੀਆਈ ਇਸ ਕੇਸ ਨੂੰ ਅੱਗੇ ਕਿੰਨਾ ਕੁ ਲੈ ਕੇ ਜਾਏਗੀ, ਕਿਉਂਕਿ ਇਹਦੇ 'ਚ ਵੀ ਕੁਝ ਦੋ ਤਿੰਨ ਐਂਗਲ ਆ ਰਹੇ ਨੇ। ਉਹ ਕਹਿੰਦੇ ਕਿ ਸ਼ਾਇਦ ਅਫਸਰਸ਼ਾਹੀ ਨੂੰ ਕਾਬੂ ਵੀ ਜਿਹੜਾ ਹੈ ਕਰਨ ਦੇ ਲਈ ਕਿ ਆਹ ਦੇਖੋ ਕਿ ਬੰਦਾ ਕਿਵੇਂ ਦਾ ਅਸੀਂ ਹਾਲ ਕਰਦੇ ਹੈਗੇ ਆ, ਕਿ ਜੇ ਤੁਹਾਡੇ ਵੀ ਇਸ ਤਰ੍ਹਾਂ ਦੇ, ਕਿਉਂਕਿ ਅਫਸਰਾਂ ਦੇ ਕੁਝ ਹੋਣਗੇ। ਦੂਜਾ ਇੱਕ ਲਿੰਕ ਆ ਰਿਹਾ ਕਿ ਇਹਨਾਂ ਦੇ ਜੇ ਲੋਕਰਸ ਹੁਣ ਦੀਵਾਲੀ ਤੋਂ ਬਾਅਦ ਕਹਿੰਦੇ ਵੀ ਖੁੱਲਣਗੇ, ਜਦੋਂ ਹੋਰ ਹੈਗੀ ਹੈ ਫਿਰ ਜਾਂ ਹੋਰ ਚੀਜ਼ਾਂ ਲੱਭਣਗੀਆਂ ਤੇ ਫਿਰ ਇਨਵੈਸਟੀਗੇਸ਼ਨ ਦੇ ਤਾਰ ਕਿਤੇ ਹੋਰ ਵੱਡੇ ਅਫਸਰਾਂ ਨਾਲ, ਵੱਡੇ ਆਪਾਂ ਕਹਿ ਲਈਏ ਕਿ ਚਿਹਰਿਆਂ ਦੇ ਨਾਲ ਅਗਰ ਜੁੜਦੇ ਹੈਗੇ ਆ ਤੇ ਫਿਰ ਇਸ ਦੇ ਵਿੱਚ ਹੋਰ ਖੁਲਾਸੇ ਹੋਣਗੇ। ਹੁਣ ਇਹਦੇ 'ਚ ਡਿਪੈਂਡ ਇਹ ਕਰੇਗਾ ਕਿ ਸੀਬੀਆਈ ਕਿੰਨੀ ਦੂਰ ਤੱਕ ਇਸ ਨੂੰ ਜਿਹੜਾ ਹੈ ਖਿੱਚਣਾ ਚਾਹੇਗੀ ਤੇ ਜਾਂ ਫਿਰ ਜਿਹੜਾ ਹੈ ਇਹਨੂੰ ਐਜ਼ ਏ ਮੁੱਦਾ ਇੱਕ ਰੱਖ ਲਿਆ ਜਾਏਗਾ ਕਿ ਇਸ ਤਰੀਕੇ ਦਾ ਹਾਲ ਵੀ ਜਿਹੜਾ ਹੈ ਕੀਤਾ ਜਾਂਦਾ ਹੈ ਤੇ ਸਾਰੀ ਜਿਹੜੀ ਅਫਸਰਸ਼ਾਹੀ ਹੈ ਉਹਨਾਂ ਨੂੰ ਹੋਰ ਜ਼ਿਆਦਾ ਕਾਬੂ ਕਰਕੇ ਆਪਣੇ ਹੱਕ ਦੇ ਵਿੱਚ ਭੁਗਤਾਇਆ ਜਾਵੇਗਾ। ਇਹ ਵੀ ਇੱਕ ਜਿਹੜਾ ਪੱਖ ਆ ਰਿਹਾ ਹੈਗਾ। ਬਾਕੀ ਆਪਾਂ ਦੇਖਦੇ ਹਾਂ ਕਿ ਕੀ ਕੁਝ ਇਸ ਦੇ ਵਿੱਚ ਹੁੰਦਾ।
ਬਿਲਕੁਲ ਜੀ, ਜੇਕਰ ਭ੍ਰਿਸ਼ਟਾਚਾਰ ਦੇ ਉੱਤੇ ਨਕੇਲ ਕੱਸਣੀ ਹੀ ਹੈ ਤਾਂ ਉਸ ਪਹਿਲੇ ਦਿਨ ਕਿਉਂ ਨਹੀਂ, ਭਾਵੇਂ ਕਾਰਵਾਈ ਵੱਖਰੀ ਏਜੰਸੀ ਦੇ ਵੱਲੋਂ ਕੀਤੀ ਗਈ ਹੋਵੇ, ਲੇਕਿਨ ਸਰਕਾਰ ਦੇ ਕੋਲ ਸਮਾਂ ਉਸ ਵੇਲੇ ਵੀ ਸ਼ੁਰੂਆਤੀ ਚੰਦ ਘੰਟਿਆਂ ਦੇ ਵਿੱਚ ਸੀਗਾ ਕਿ ਆਪਣਾ ਫੈਸਲਾ ਸੁਣਾਉਂਦੀ, ਪੁਲਿਸ ਅਧਿਕਾਰੀ ਨੂੰ ਜੋ ਸਸਪੈਂਡ ਕੀਤਾ। ਲੇਕਿਨ ਕੁਝ ਸਮੇਂ ਬਾਅਦ, ਇੰਨੇ ਦਿਨ ਕਹਿ ਲਓ ਬੀਤ ਜਾਣ ਦੇ ਬਾਅਦ ਜੇਕਰ ਮੁੱਖ ਮੰਤਰੀ ਜਾ ਕੇ ਟਵੀਟ ਕਰ ਰਹੇ ਨੇ, ਤਦ ਹਾਂ ਇਸ ਦੇ ਪਿੱਛੇ ਕ੍ਰੈਡਿਟ ਲੈਣ ਦੀ ਜਿਹੜੀ ਦੌੜ ਹੈ, ਜਿਹੜੀ ਹੋੜ ਹੈ, ਉਹ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ। ਅੱਗੇ ਗੱਲ ਕਰਾਂਗੇ, ਪੰਜਾਬ ਪੁਲਿਸ ਦੇ ਇੱਕ ਸਾਬਕਾ ਉੱਚ ਅਧਿਕਾਰੀ ਦੇ ਪੁੱਤ ਦੇ ਮੌਤ ਦੇ ਮਾਮਲੇ ਦੇ ਵਿੱਚ ਇਹ ਥੋੜਾ ਸ਼ੱਕੀ ਮਾਮਲਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਮੁਹੰਮਦ ਮੁਸਤਫਾ ਨਾਮ ਦੱਸਿਆ ਜਾ ਰਿਹਾ ਹੈ ਜੋ ਸਾਬਕਾ ਪੁਲਿਸ ਅਧਿਕਾਰੀ ਸੀਗੇ। ਕਿਸ ਤਰੀਕੇ ਦਾ ਇਸ ਪੂਰੇ ਕੇਸ ਦੇ ਵਿੱਚ ਟਵਿਸਟ ਆਇਆ? ਪਰਿਵਾਰ ਕੁਝ ਹੋਰ ਕਹਿੰਦਾ, ਜਾਂਚ ਕੁਝ ਹੋਰ ਦੱਸ ਰਹੀ ਹੈ।
ਬਿਲਕੁਲ, ਇਹ ਜਿਹੜੀ ਹੈਗੀ ਆਪਾਂ ਕਹਿ ਲਈਏ ਕਿ ਉਹਨਾਂ ਦੇ ਪੁੱਤਰ Akeel Akhtar, ਉਹਨਾਂ ਦੀ ਜਿਹੜੀ ਹੈ ਮੌਤ ਹੋਈ ਸੀ, ਜਿਸ ਨੂੰ ਇੱਕ ਸੁਸਾਈਡ ਜਿਹੜਾ ਕਿਹਾ ਗਿਆ ਸੀ। ਪਰ ਹੁੰਦਾ ਕੀ ਹੈ ਕਿ ਸ਼ਮਸ਼ੁਦੀਨ ਚੌਧਰੀ ਨਾਂ ਦਾ ਜਿਹੜਾ ਸ਼ਿਕਾਇਤਕਰਤਾ ਹੈਗਾ ਹੈ, ਉਹ ਇੱਕ ਵੀਡੀਓ ਦਾ ਜਿਹੜਾ ਹਵਾਲਾ ਦਿੰਦਾ ਜੋ ਕਿ 27 28 ਅਗਸਤ ਦੀ ਵੀਡੀਓ ਹੈ ਪੂਰੀ, ਜੇ ਆਪਾਂ ਕਹੀਏ ਕਿ 15 16 ਮਿੰਟ ਦੀ ਹੈ, ਜਿਸ ਤੇ ਬਹੁਤ ਗੰਭੀਰ ਜੇ ਆਪਾਂ ਕਹੀਏ ਕਿ ਇਲਜ਼ਾਮ ਆਪਣੇ ਪਿਓ ਦੇ ਉੱਤੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਆਪਣੀ ਭੈਣ ਦੇ ਉੱਤੇ ਜਾਂ ਆਪਣੀ ਪਤਨੀ ਦੇ ਉੱਤੇ ਜਿਹੜਾ ਹੈ ਅਕੀਲ ਦੇ ਵੱਲੋਂ ਜਿਹੜੇ ਲਗਾਏ ਜਾਂਦੇ ਨੇ। ਉਸਨੇ ਜਿਹੜਾ ਇਨਵੈਸਟੀਗੇਸ਼ਨ ਨੂੰ ਥੋੜਾ ਹੋਰ ਅਗਲੇ ਬੰਨੇ ਜੇ ਆਪਾਂ ਕਹੀਏ ਕਿ ਤੋਰ ਦਿੱਤਾ ਹੈਗਾ। ਪਰ ਦੂਜੇ ਬੰਨੇ ਤੁਸੀਂ ਇਹ ਦੇਖੋ ਕਿ ਕਿੰਨਾ ਕੁਝ ਜੇ ਆਪਾਂ ਸੰਸਾਰਕ ਤੌਰ ਤੇ ਦੇਖੀਏ, ਜਦੋਂ ਆਪਾਂ ਮੁਹੰਮਦ ਮੁਸਤਫਾ ਦੀ ਗੱਲ ਕਰਦੇ ਹੈਗੇ ਆ, ਇਹਨਾਂ ਦਾ ਵੀ ਕਿਤੇ ਨਾ ਕਿਤੇ ਨਾਮ ਜਿਹੜਾ ਹੈਗਾ ਹੈ ਓਨਾ ਹੀ ਅਫਸਰਾਂ ਦੀ ਫਹਿਰਿਸਤ ਦੇ ਵਿੱਚ ਆਉਂਦਾ ਹੈਗਾ ਹੈ। ਖਾਸ ਕਰਕੇ ਫਿਰੋਜ਼ਪੁਰ ਦੇ ਵਿੱਚ ਜਿਹੜਾ 19 ਜਣਿਆਂ ਦਾ ਜਿਹੜਾ ਐਨਕਾਊਂਟਰ ਜਿਹੜਾ ਹੈ ਹੋਇਆ ਸੀ, 1990 ਦੇ ਦਹਾਕੇ ਦੀ ਜਿਹੜੀ ਗੱਲ ਹੈ, ਉੱਤੇ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਵੀ ਉਸ ਟਾਈਮ ਕਾਫੀ ਟਿੱਪਣੀ ਕੀਤੀ ਸੀ। ਪੁਰਾਣੀਆਂ ਅਖਬਾਰ ਦੀਆਂ ਕਟਿੰਗਸ ਵੀ ਜਿਹੜੀਆਂ ਮਿਲ ਜਾਂਦੀਆਂ ਨੇ। ਤੇ ਫਿਰ ਤੁਸੀਂ ਦੇਖੋ ਕਿ ਅਗਰ ਇਸ ਤਰ੍ਹਾਂ ਦੀਆਂ ਘਟਨਾਵਾਂ ਜੇ ਹੁੰਦੀਆਂ ਨੇ, ਬੰਦਾ ਕਿਹਦੇ ਲਈ ਕਰਦਾ? ਆਪਣੀ ਔਲਾਦ ਦੇ ਲਈ ਕਰਦਾ ਜੇ ਆਪਾਂ ਜਨਰਲ ਤੌਰ ਤੇ ਦੇਖੀਏ। ਤੇ ਫਿਰ ਜਦੋਂ ਇਦਾਂ ਦੇ ਘਟਨਾਕ੍ਰਮ ਵਾਪਰਦੇ ਨੇ, ਉਦੋਂ ਫਿਰ ਕਿਹੜੇ ਬੰਨੇ ਨੂੰ ਗੱਲ ਜਿਹੜੀ ਹੈ ਜਾਂਦੀ ਹੈਗੀ ਹੈ? ਫਿਰ ਆਪਾਂ ਇਹ ਕਹਿ ਲਈਏ ਕਿ ਆਪਾਂ ਸੋਚਦੇ ਹੈਗੇ ਆ ਕਿ ਸ਼ਾਇਦ ਅਸੀਂ ਇੱਥੇ ਪੁੱਠੇ ਕੰਮ ਕਰਕੇ ਪੈਸੇ ਕਮਾ ਲਈਏ ਜਾਂ ਹੋਰ ਜੇ ਮਾਵਾਂ ਦੇ ਪੁੱਤ ਮਾਰੇ ਜਾਂਦੇ ਨੇ, ਫਿਰ ਜਿਹੜਾ ਸਵਰਗ ਨਰਕ ਹੈ ਉਹ ਤਾਂ ਫਿਰ ਇੱਥੇ ਹੀ ਹੈ ਨਾ। ਜਦੋਂ ਹੁਣ ਇਹ ਘਟਨਾ ਹੋ ਗਈ ਜਾਂ ਪਿਛਲੀ ਵੀ ਆਪਾਂ ਦੇਖੀ ਕਿ ਡੀਆਈਜੀ ਵਾਲੀ ਹੋ ਗਈ, ਕਿੰਨੇ ਵੱਡੇ ਪੱਧਰ ਤੇ ਜਿਹੜੀ ਹੈ ਕਰਪਸ਼ਨ ਕੀਤੀ ਗਈ। ਇਹ ਸਾਰੀਆਂ ਜਿਹੜੀਆਂ ਘਟਨਾਵਾਂ ਇਹ ਫਿਰ ਇਹ ਸਾਬਤ ਕਰਦੀਆਂ ਨੇ ਕਿ ਜਿਹੜੇ ਲੋਕਾਂ ਵੱਲੋਂ ਚਾਹੇ ਉਹ ਕਿੰਨੇ ਵੀ ਵੱਡੇ ਉੱਚ ਅਹੁਦੇ ਤੇ ਚਲੇ ਜਾਣ, ਜਦੋਂ ਤੁਹਾਡੀ ਇਸ ਕਮਾਈ ਹੋਈ ਦੌਲਤ ਦਾ ਜਾਂ ਇਸ ਤਰੀਕੇ ਨਾਲ ਜੋ ਵੀ ਤੁਸੀਂ ਇਕੱਠਾ ਕੀਤਾ, ਜਦੋਂ ਉਹਨੇ ਤੁਹਾਨੂੰ ਸੁੱਖ ਸਹੂਲਤਾਂ ਨਹੀਂ ਦੇਣੀਆਂ ਹੈਗੀਆਂ ਤੇ ਫਿਰ ਉਹ ਕਿਸੇ ਨਾ ਕਿਸੇ ਪਾਸਿਓਂ ਤੇ ਪ੍ਰੋਬਲਮ ਜਿਹੜੀ ਹੈ ਉਹ ਚੀਜ਼ ਕਰੇਗੀ ਨਾ। ਤੇ ਦੂਜੇ ਬੰਨੇ ਤੁਸੀਂ ਇਹ ਦੇਖੋ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਵਾਪਰਦਾ ਹੈ ਕਿ ਜਾਂਚ ਕਿੰਨੀ ਕੁ ਅੱਗੇ ਜਾਂਦੀ ਹੈ। ਬਕਾਇਦਾ ਜਿਹੜਾ ਹੈ ਹੁਣ ਜਿਹੜਾ ਪਰਚਾ ਦਰਜ ਵੀ ਇਸ ਵੀਡੀਓ ਦੇ ਆਧਾਰ ਤੇ ਹੋ ਗਿਆ ਹੋਇਆ ਚਾਰ ਜਣਿਆਂ ਦੇ। ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ, ਨਾਮ ਤੁਸੀਂ ਸੁਣਿਆ ਹੋਵੇਗਾ, ਮੰਤਰੀ ਵੀ ਬਕਾਇਦਾ ਕਾਂਗਰਸ ਦੀ ਸਰਕਾਰ ਵੇਲੇ ਰਹਿ ਚੁੱਕੇ ਹੈਗੇ ਨੇ। ਤੇ ਹੁਣ ਦੇਖਦੇ ਹਾਂ ਕਿ ਇਨਵੈਸਟੀਗੇਸ਼ਨ ਕਿੰਨੀ ਪੱਧਰ ਤੱਕ ਜਾਂਦੀ ਹੈਗੀ ਹੈ, ਕਿਉਂਕਿ ਉਹਨਾਂ ਨੇ ਬਕਾਇਦਾ ਇਸ ਨੂੰ ਡਿਨਾਈ ਕੀਤਾ ਹੈਗਾ। ਉਹ ਕਹਿੰਦੇ ਕਿ ਉਹਨਾਂ ਨੇ ਤੇ ਇਹ ਕਿਹਾ ਵੀ ਸਾਡਾ ਮੁੰਡਾ ਨਸ਼ੇ ਦਾ ਆਦੀ ਸੀ, ਪਰ ਇਸ ਤੋਂ ਪਹਿਲਾਂ ਵੀ ਕੁਝ ਜਿਹੜੀਆਂ FIR ਜਾਂ ਹੁਣ ਜਾਂਚ ਜਿਹੜੀ ਚੱਲ ਪਈ ਹੈ, ਜਾਂਚ ਉਹੀ ਹੈ ਕਿ ਕਿੰਨੀ ਦੂਰ ਤੱਕ ਜਾਂਦੀ ਹੈ। ਜਾਂ ਫਿਰ ਆਪਾਂ ਦੇਖਿਆ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ, ਚਾਹੇ ਸੁਮੇਧ ਸਿੰਘ ਸੈਣੀ ਵਾਲਾ ਕੇਸ ਹੋਵੇ, ਕਿ ਜਾਂਚ ਹੁੰਦੀ ਨਹੀਂ ਜਾਂ ਪਤਾ ਹੀ ਨਹੀਂ ਲੱਗਦਾ, ਬਲੈਂਕਟ ਬੇਲਸ ਮਿਲ ਜਾਂਦੀਆਂ ਨੇ। ਇਹ ਸਾਰਾ ਕੁਝ ਇਸ ਸਿਸਟਮ ਦਾ ਹਿੱਸਾ ਹੈਗਾ, ਇਸ ਸਿਸਟਮ 'ਚ ਹੁੰਦਾ ਹੈ। ਕਿੰਨਾ ਨਿਰਪੱਖ ਜਾਂਚ ਹੁੰਦੀ ਹੈ, ਕਿਸ ਲੈਵਲ ਤੱਕ ਹੁੰਦੀ ਹੈ, ਉਹਦੇ ਤੇ ਡਿਪੈਂਡ ਕਰੇਗਾ ਤੇ ਫਿਰ ਉਹਦੇ ਸਿੱਟੇ ਆਣਗੇ ਨਹੀਂ ਆਣਗੇ। ਕਿਉਂਕਿ ਦੂਜੇ ਬੰਨੇ ਵਾਲਾ ਜਿਹੜਾ ਹੈਗਾ ਉਹਦੀ ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਉਹ 'ਚ ਵੀ ਉਹ ਡਰਿਆ ਹੋਇਆ ਬਕਾਇਦਾ। ਉਹ ਕਹਿੰਦਾ ਕਿ ਮੇਰੇ ਤੇ ਪਰਚੇ ਪਾਏ ਜਾ ਸਕਦੇ ਆ, ਮੈਨੂੰ ਕਤਲ ਕੀਤਾ ਜਾ ਸਕਦਾ ਹੈ। ਉਹਦੀ ਇਹਨਾਂ ਦੀ ਡਿਸਕਸ਼ਨ ਹੁੰਦੀ ਹੈ, ਪਰ ਇਹ ਪੱਖ ਜਿਹੜੀ ਹੈ ਉਸ ਚੀਜ਼ ਨੂੰ ਜਿਹੜਾ ਸਾਰਾ ਡਿਨਾਈ ਕਰ ਰਹੀ ਹੈਗੀ ਹੈ।
ਬਿਲਕੁਲ ਜੀ।